ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰ ਲੈਣਾ ਤੇ ਨਾਲ ਹੀ ਫੇਸਬੁੱਕ ਪੇਜ ਦੇ ਉੱਤੇ Bhullar Dairy Farm ਵੀ ਲਾਈਕ ਕਰਨਾ ਜੀ। ਅੱਜ ਤੁਹਾਨੂੰ ਤਿੰਨੇ ਝੋਟੀਆਂ ਫੇਰ ਚੜਿੱਕ ਮੇਲੇ ਤੇ ਲੈ ਕੇ ਬਾਈ ਨਿਰਮਲ ਸਿੰਘ ਪਹੁੰਚ ਗਿਆ, ਜੋ ਕਿ ਬੀਐਫਏ ਦੇ ਉੱਤੇ ਨੀਲੀ ਰਾਵੀ ਵਿੱਚੋਂ ਹੀਰਾ ਡਾਇਮੰਡ ਦੀ ਜੋ ਝੋਟੀ ਸੀ ਪਹਿਲੇ ਸਥਾਨ ਤੇ ਪਹੁੰਚੀ ਸੀ ਤੇ ਡੀਐਫਏ ਮੇਲੇ ਦੇ ਉੱਤੇ ਇਹਨੇ ਪਹਿਲਾ ਸਥਾਨ ਨੀਲੀ ਰਾਵੀ ਚੋਂ ਜਿੱਤ ਕੇ ਬਾਈ ਨਿਰਮਲ ਸਿੰਘ ਦਾ ਨਾਮ ਰੋਸ਼ਨ ਕੀਤਾ ਸੀ। ਤੇ ਨਾਲ ਹੀ ਅਰਜਨ ਕੁੰਗੜ ਵਾਲੀ ਝੋਟੀ ਤੇ ਜਿਸ ਨੇ ਡੀਐਫਏ ਦੇ ਉੱਤੇ ਚੌਥਾ ਸਥਾਨ ਪ੍ਰਾਪਤ ਕੀਤਾ ਗਾ, ਤੇ ਨਾਲ ਯੋਗਰਾਜ ਬੁੱਲ ਦੀ ਝੋਟੀ ਆ ਜੋ ਇਹਨੇ ਛੇਵਾਂ ਸਥਾਨ ਪ੍ਰਾਪਤ ਕੀਤਾ ਸੀ। ਦੋਸਤੋ, ਆਪਾਂ ਇਸ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਸ਼ੇਅਰ ਕਰਦੇ ਹਾਂ ਕਿ ਆਪਣੇ ਘਰਾਂ ਵਿੱਚ ਚੰਗੇ ਪਸ਼ੂ ਪਾਲੋ, ਜਿਹਦੇ ਨਾਲ ਘਰ ਵਿੱਚ ਦੁੱਧ ਦੀ ਪ੍ਰੋਡਕਸ਼ਨ ਵੀ ਵਧੇ ਤੇ ਆਪਣਾ ਨਾਮ ਰੋਸ਼ਨ ਹੋਵੇ। ਦੇਖੋ ਵੀਰੋ, ਇਹ ਤਿੰਨੇ ਝੋਟੀਆਂ ਹੁਣ ਤੱਕ ਸਥਾਨ ਪ੍ਰਾਪਤ ਕਰਦੀਆਂ ਆ ਰਹੀਆਂ ਨੇ ਤੇ ਇਸੇ ਲਈ ਆਪਾਂ ਨੇ ਮਨ ਚ ਆਸ ਲੈ ਕੇ ਆਪਾਂ ਇਸ ਮੇਲੇ ਦੇ ਉੱਤੇ ਪਹੁੰਚੇ ਹਾਂ ਤੇ ਅੱਗੇ ਦੇਖਦੇ ਹਾਂ, ਕੱਲ੍ਹ ਨੂੰ ਕੰਪੀਟੀਸ਼ਨ ਸਟਾਰਟ ਹੋ ਜਾਊਗਾ ਤਾਂ ਕਿਹੜਾ ਸਥਾਨ ਪ੍ਰਾਪਤ ਕਰਦੀਆਂ ਨੇ, ਤਾਂ ਉਸ ਦੇ ਵਿੱਚ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਜਿਹੜੇ ਵੀ ਸਥਾਨ ਤੇ ਆਈਆਂ ਤਾਂ ਉਹਦਾ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਦੋਸਤੋ, ਜੋ ਇਹ ਨੀਲੀ ਰਾਵੀ ਦੀ ਝੋਟੀ ਆ, ਇਹ ਹੀਰਾ ਡਾਇਮੰਡ ਬੁੱਲ ਜੋ ਹਰੀਕੇ ਵਾਲਾ ਗਾ, ਉਹ ਉਸ ਬੁੱਲ ਦੀ ਝੋਟੀ ਆ ਤੇ ਨਾਲ ਹੀ ਅਰਜਨ ਕੁੰਗੜ ਵਾਲੀ ਖੜੀ ਆ ਤੇ ਨਾਲ ਬੈਠੀ ਹੋਈ ਯੋਗਰਾਜ ਦੀ ਆ। ਵੀਰੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਬਣਾਂ ਵੀ ਨੇ, ਜੋ ਵੀ ਦੁੱਧ ਦਾ ਪ੍ਰੋਡਕਸ਼ਨ ਕਰਨਗੀਆਂ ਤਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਜ਼ਰੂਰ ਦਿਖਾਵਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।